Fazilka 'ਚ ਹੋਈ ਬਾਰਿਸ਼ ਨਾਲ ਜਿੱਥੇ ਆਮ ਲੋਕਾਂ ਨੂੰ ਭਿਆਨਕ ਗਰਮੀ ਤੋਂ ਕੁਝ ਰਾਹਤ ਮਿਲੀ, ਉੱਥੇ ਹੀ ਕਈ ਥਾਵਾਂ ਤੇ ਬਾਰਿਸ਼ ਦਾ ਪਾਣੀ ਜਮ੍ਹਾਂ ਹੋ ਜਾਣ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ। ਇਸੇ ਤਰ੍ਹਾਂ Fazilka 'ਚ ਹੋਰ ਥਾਵਾਂ ਦੇ ਨਾਲ-ਨਾਲ ਅਨਾਜ ਮੰਡੀ ਦੀਆਂ ਸੜਕਾਂ ਵੀ ਬਾਰਿਸ਼ ਦੇ ਪਾਣੀ ਨਾਲ ਭਰ ਗਈਆਂ। ਇਸ ਦੌਰਾਨ ਸੜਕਾਂ ਤੇ ਕਰੀਬ 3 ਤੋਂ 4 ਫੁੱਟ ਤੱਕ ਪਾਣੀ ਜਮ੍ਹਾਂ ਹੋ ਜਾਣ ਕਾਰਨ ਹੜ੍ਹ ਵਰਗੀ ਸਥਿਤੀ ਬਣ ਗਈ ਅਤੇ ਲੋਕ ਇਹਨਾਂ ਸੜਕਾਂ 'ਚ ਖੜੇ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਹੋਏ, ਜਿਸ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਇਸ ਦੌਰਾਨ ਵਾਹਨ ਚਾਲਕ ਵੀ ਆਪਣੇ ਵਾਹਨ ਅਨਾਜ ਮੰਡੀ ਦੀਆਂ ਸੜਕਾਂ ਤੇ ਜਮ੍ਹਾਂ ਹੋਏ ਬਾਰਿਸ਼ ਦੇ ਪਾਣੀ 'ਚੋਂ ਲੰਘਾਉਂਦੇ ਨਜ਼ਰ ਆਏ। ਇਸ ਮੌਕੇ ਲੋਕਾਂ ਨੇ ਕਿਹਾ ਕਿ ਇਸ ਬਾਰਿਸ਼ ਨਾਲ ਅਨਾਜ ਮੰਡੀ ਦੀਆਂ ਸੜਕਾਂ ਤੇ ਕਰੀਬ 3 ਤੋਂ 4 ਫੁੱਟ ਤੱਕ ਪਾਣੀ ਜਮ੍ਹਾਂ ਹੋ ਗਿਆ ਹੈ, ਜਿਸ ਕਾਰਨ ਉਹ ਇਹਨਾਂ ਸੜਕਾਂ 'ਤੇ ਖੜੇ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਹੋ ਰਹੇ ਹਨ।
ਜਿਵੇਂ ਬਾਰਿਸ਼ ਹੋਈ ਹੈ ਤੇ ਕਿੰਨਾ ਕੁ ਪਾਣੀ ਜਮ੍ਹਾਂ ਹੋ ਗਿਆ?
ਪਾਣੀ ਜੀ ਬਹੁਤ ਬਹੁਤ ਟੱਪਿਆ ਨਹੀਂ ਜਾਂਦਾ, ਬੜੀ ਮੋਟਰ ਵੀ ਬੜੀ ਤਕਲੀਫ ਨਾਲ ਖੁੱਲਦੀਆਂ ਨੇ। ਬਹੁਤ ਬੁਰਾ ਹਾਲ ਹੈ, ਪਾਣੀ ਬਹੁਤ ਜ਼ਿਆਦਾ ਹੈ, ਬਹੁਤ ਵਰਸਿਆ ਹੈ ਪਾਣੀ।
ਕਿੰਨੇ ਕੁ ਫੁੱਟ ਪਾਣੀ ਹੋਏਗਾ ਇੱਥੇ?
ਪਾਣੀ ਪੂਰੇ ਮੰਡੀ ਦੇ ਬਰਾਬਰ ਹੋਇਆ ਪਿਆ ਜੀ, 4 4 4 ਫੁੱਟ ਹੋਣਾ, 4। ਰਸਤਾ ਵੀ ਸਾਰਾ ਬੰਦ ਹੋ ਗਿਆ ਸੀਗਾ। ਕਈ ਐਵੇਂ ਟੱਪੇ ਵਿਚਾਰੇ ਪਾਣੀ ਦੇ ਵਿੱਚ ਰੁਕ ਕੇ, ਤੇ ਕਈ ਵਿਚਾਰੇ ਉਹਦੇ ਕਿਧਰੋਂ ਟੱਪੇ ਗਲੀਆਂ ਗੁਲੀਆਂ 'ਚ।
ਤੇ ਸਾਰੀ ਮੰਡੀ 'ਚ ਇਹੀ ਹਾਲ ਹੈ?
ਹਾਂਜੀ, ਸਾਰਾ ਇਹੋ ਹਾਲ ਹੈ। ਵਿਚਾਰੇ ਲੋਕ ਜ਼ਿਮੀਂਦਾਰਾਂ ਦੀ ਮੂੰਗੀ ਵਿਚਾਰੀ ਸਾਰੀ ਗਿੱਲੀ ਹੋ ਗਈ, ਬੁਰਾ ਹਾਲ।
3-4 ਫੁੱਟ ਹੈਗਾ ਜੀ।
ਕਿੰਨੀ ਕੁ ਔਖਿਆਈ ਹੋ ਰਹੀ ਹੋਗੀ?
ਬਹੁਤ ਬਹੁਤ ਜ਼ਿਆਦਾ ਹੈ ਜੀ, ਸਾਰੀ ਸਾਰੀ ਮੰਡੀ 'ਚ।
ਤੁਸੀਂ ਹੁਣ ਪਾਣੀ ਦੇ ਵਿੱਚੋਂ ਲੰਘ ਕੇ ਆਏ?
ਹਾਂਜੀ, ਪਾਣੀ ਦੇ ਵਿੱਚੋਂ ਲੰਘ ਕੇ ਆਏ ਜੀ। ਇਹ 3 ਫੁੱਟ 4 ਫੁੱਟ ਪਾਣੀ ਹੈ ਜੀ।